ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਮੈਂ ਤੁਹਾਡੀ ਆਪਣੀ ਕੁਲਵਿੰਦਰ। ਤੇ ਦੋਸਤੋ, ਅੱਜ ਮੈਂ ਜਾ ਰਹੀ ਹਾਂ ਕੁਝ ਗਮਲੇ ਲੈਣ, ਨਏ ਗਮਲੇ, ਜੋ ਕਿ ਮੇਰੇ ਕੋਲ ਕੁਝ ਇਸ ਤਰ੍ਹਾਂ ਦੇ ਪੌਦੇ ਆ ਜਿਨ੍ਹਾਂ ਦੀਆਂ ਕਿ ਕਲੀਆਂ ਲੱਗਦੀਆਂ, ਮਤਲਬ ਕੁਝ ਇਸ ਤਰ੍ਹਾਂ ਦੇ ਬੂਟੇ ਵੀ ਹੁੰਦੇ ਆ ਜਿਨ੍ਹਾਂ ਦੀ ਆਪਾਂ ਕਟਿੰਗ ਕਰਕੇ ਉੱਪਰੋਂ ਆਪਾਂ ਉਹਨੂੰ ਕਲੀ ਨੂੰ ਰੈਡੀ ਕਰ ਲੈਂਦੇ ਆ, ਉਹਦੀ ਜੜ ਤਿਆਰ ਕਰ ਲੈਂਦੇ ਆ। ਤੇ ਹੁਣ ਉਹ ਮੇਰੇ ਕੋਲ ਜੜਾਂ ਉਹਨਾਂ ਦੀਆਂ ਆ ਚੁੱਕੀਆਂ ਏ ਤੇ ਉਹ ਪੌਦਾ ਪ੍ਰੋਪਰ ਤਿਆਰ ਹੋ ਚੁੱਕਿਆ ਤੇ ਆਪਾਂ ਉਹਨੂੰ ਹੁਣ ਟਰਾਂਸਫਰ ਕਰਨਾ ਤੇ ਉਹਦੇ ਲਈ ਮੈਨੂੰ ਗਮਲਿਆਂ ਦੀ ਜ਼ਰੂਰਤ ਹੈ ਤੇ ਆਪਾਂ ਜਾ ਰਹੇ ਹਾਂ ਗਮਲੇ ਲੈਣ। ਮਿਲਦੇ ਹਾਂ ਅੱਗੇ ਦੋਸਤੋ। ਗਮਲਿਆਂ ਵਾਲੀ ਸ਼ਾਪ ਤੋਂ ਜਾਣ ਤੋਂ ਪਹਿਲਾਂ ਦੋਸਤੋ, ਆਪਾਂ ਜਾਵਾਂਗੇ ਸਹਿਜ ਦੇ ਸਕੂਲ, ਕਿਉਂਕਿ ਉਹਦਾ ਹੁਣ ਟਾਈਮ ਹੋ ਚੁੱਕਿਆ ਉਹਨੂੰ ਲੈਣ ਦਾ, ਤੇ ਮੈਂ ਉਹਨੂੰ ਸਕੂਲ ਤੋਂ ਲੈ ਕੇ, ਸਕੂਲ ਤੋਂ ਪਿਕ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਗਮਲਿਆਂ ਵਾਲੀ ਸ਼ਾਪ ਤੇ। ਤੇ ਫਾਈਨਲੀ ਦੋਸਤੋ, ਆਪਾਂ ਸਹਿਜ ਦੇ ਸਕੂਲ ਪਹੁੰਚ ਚੁੱਕੇ ਆ ਤੇ ਮੈਂ ਹੁਣ ਸਹਿਜ ਨੂੰ ਲੈਣੀ ਆ ਸਕੂਲ ਤੋਂ। ਤੇ ਦੋਸਤੋ, ਸਹਿਜ ਨੂੰ ਲੈ ਲਿਆ ਤੇ ਆਪਾਂ ਹੁਣ ਇਹਦਾ ਰੱਖ ਰਹੇ ਆ ਬੈਗ ਤੇ ਸਹਿਜ ਨੂੰ ਆਪਾਂ ਲੈ ਲਿਆ। ਸਹਿਜ, ਹੈਲੋ ਕਰੋ। ਤੇ ਹੁਣ ਚੱਲਦੇ ਆ ਆਪਾਂ ਗਮਲਿਆਂ ਵਾਲੀ ਸ਼ਾਪ ਤੇ। ਤੇ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗਮਲਿਆਂ ਵਾਲੀ ਸ਼ਾਪ ਤੇ। ਤੇ ਇਹਨਾਂ ਕੋਲ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਹਰ ਇੱਕ ਸਾਈਜ਼ ਇਹਦੇ ਵਿੱਚ ਅਵੇਲੇਬਲ ਆ। ਇਹ ਜਿਹੜੇ ਪੌਟ ਬਣੇ ਹੁੰਦੇ ਆ, ਇਹ ਚੀਨੀ ਮਿੱਟੀ ਦੇ ਬਣੇ ਹੁੰਦੇ ਆ। weight 'ਚ ਥੋੜੇ ਜਿਹੇ ਹੈਵੀ ਹੁੰਦੇ ਆ, ਪਰ ਇਹ ਅਗਰ ਇਹਨਾਂ ਵਿੱਚ ਤੁਸੀਂ ਪੌਦਾ ਲਗਾਉਂਦੇ ਹੋ, ਬਹੁਤ ਸੋਹਣਾ ਲੱਗਦਾ ਹੈ ਪੌਦਾ ਲਗਾਇਆ। ਇਹ ਵਾਲਾ ਮੈਨੂੰ ਬਹੁਤ ਸੋਹਣਾ ਲੱਗ ਰਿਹਾ ਸੀ। ਇਹ ਪਲਾਸਟਿਕ ਦੇ ਵੀ ਪੌਟ ਇਹਨਾਂ ਕੋਲ ਹੈਗੇ ਆ, ਜੋ ਕਿ ਮੈਂ 10 ਪੀਸ ਲਏ ਆ। ਤੇ ਇਹਨਾਂ ਕੋਲ ਇੱਕ ਘੋਂਸਲੇ ਸੀਗੇ, ਪਰ ਰੇਟ ਬਹੁਤ ਹਾਈ ਸੀ, 150 ਦਾ ਇੱਕ ਦੇ ਰਹੇ ਸੀ। ਮੈਨੂੰ ਸੀਗਾ ਕਿ ਮੈਂ ਆਪਣੇ ਟੈਰੇਸ ਤੇ ਰੱਖਾਂ ਤੇ ਉਹਦੇ ਵਿੱਚ ਆ ਕੇ ਚਿੜੀਆਂ ਰਹਿਣ, ਬਹੁਤ ਸੋਹਣਾ ਲੱਗੇਗਾ, ਪਰ ਰੇਟ ਬਹੁਤ ਜ਼ਿਆਦਾ ਲੱਗ ਰਿਹਾ ਸੀ। ਇਹ ਛੋਟੇ ਛੋਟੇ ਜੋ ਹੈਗੇ ਆ ਨਾ, ਇਹਨਾਂ ਨੂੰ ਤੁਸੀਂ ਇੰਡੋਰ ਰੱਖ ਸਕਦੇ ਹੋ। ਇਹਨਾਂ ਵਿੱਚ ਡਿਫਰੈਂਟ ਡਿਫਰੈਂਟ ਸਾਈਜ਼ ਹੈ ਤੇ ਦੇਖੋ ਕਿੰਨੀ ਸੋਹਣੀ ਸੋਹਣੀ ਸ਼ੇਪ ਹੈ। ਕੋਈ ਕੱਪ ਦੀ ਸ਼ੇਪ ਹੈ, ਟੋਰਟੋਇਜ਼, ਉਹ ਤੁਸੀਂ ਕਛੂਏ ਵਾਲੀ ਡੱਡੂ ਦੀ ਸ਼ੇਪ 'ਚ ਦੇਖ ਸਕਦੇ ਹੋ। ਇਹ ਦੇਖੋ ਕਿੰਨਾ ਸੋਹਣਾ ਫੇਸ ਬਣਾਇਆ ਹੋਇਆ। ਤੇ ਦੋਸਤੋ, ਅਸੀਂ ਹੁਣ ਘਰ ਪਹੁੰਚ ਚੁੱਕੇ ਹਾਂ ਤੇ ਜੋ ਗਮਲੇ ਮੈਂ ਲੈ ਕੇ ਆਈ ਹਾਂ, ਉਹ ਇਹ ਵਾਲੇ ਗਮਲੇ ਆ। ਇਹਨਾਂ ਦੀ ਜਿਹੜੀ ਹਾਈਟ ਹੈ, ਤਕਰੀਬਨ 10 ਇੰਚ ਹਾਈਟ ਹੈ। ਤੇ ਇਹ ਮੈਂ ਹਰ ਇੱਕ ਕਲਰ ਦੇ ਵਿੱਚ ਦੋ ਦੋ ਪੀਸ ਲੈ ਕੇ ਆਈ ਹਾਂ, ਜੋ ਕਿ ਟੋਟਲ 10 ਲੈ ਕੇ ਆਈ ਹਾਂ। ਤੇ ਦੋਸਤੋ, ਇੱਕ ਮੈਂ ਤੁਹਾਨੂੰ ਹੋਰ ਦਿਖਾਨੀ ਹਾਂ ਜੋ ਮੈਂ ਲੈ ਕੇ ਆਈ ਹਾਂ, ਉਹ ਇਹ ਵਾਲਾ ਹੈ, ਜਿਹਦੇ ਵਿੱਚ ਮੈਂ ਆਪਣਾ ਮਨੀ ਪਲਾਂਟ ਲਗਾਵਾਂਗੀ। ਤੇ ਹਲਕਾ ਜਿਹਾ ਕਰੈਕ ਹੈ, ਬਟ ਇਹ ਮੈਨੂੰ 100 ਦਾ ਪਿਆ। ਅਗਰ ਤੁਸੀਂ ਇਹਦੇ ਵਿੱਚ ਫਰੈਸ਼ ਪੀਸ ਲੈਂਦੇ ਹੋ ਤਾਂ ਇਹ 250 ਦੇ ਲਗਭਗ ਪੈਂਦਾ ਹੈ। ਤੇ ਦੋਸਤੋ, ਹੁਣ ਆਪਾਂ ਤੁਹਾਨੂੰ ਮੈਂ ਦਿਖਾ ਦਿੰਨੀ ਆ, ਇਹ ਜਿਹੜਾ ਹੈਗਾ ਮੇਰੇ ਕੋਲ ਮਨੀ ਪਲਾਂਟ ਹੈ, ਇਹ ਮੈਂ ਪੂਰਾ ਲਗਾਇਆ ਹੋਇਆ ਸੀਗਾ ਇਸ ਵਾਲੇ ਪੋਟ ਦੇ ਵਿੱਚ। ਇਹ ਇੱਕ ਪਲਾਸਟਿਕ ਦਾ ਘਰ ਦਾ ਡੱਬਾ ਸੀਗਾ, ਜਿਹਨੂੰ ਮੈਂ ਕੱਟ ਕੇ ਇਹਦੇ ਵਿੱਚ ਪਹਿਲਾਂ ਲਗਾਇਆ ਹੋਇਆ ਸੀ ਮਨੀ ਪਲਾਂਟ, ਪਰ ਮੇਰੇ ਡੌਗ ਨੇ ਖਰਾਬ ਕਰਤਾ ਸੀ। ਤੇ ਮੈਂ ਉਹਦੀਆਂ ਜਿਹੜੀਆਂ ਮਤਲਬ ਕਲੀਆਂ ਹੁੰਦੀਆਂ ਇੱਕ ਤਰ੍ਹਾਂ, ਉਹ ਰੱਖੀਆਂ ਹੋਈਆਂ ਸੀਗੀਆਂ ਤੇ ਮੈਂ ਇਹਨੂੰ 15 ਤੋਂ 20 ਦਿਨ ਪਾਣੀ ਦੇ ਵਿੱਚ ਡੁਬਕਾ ਕੇ ਰੱਖਿਆ ਹੋਇਆ ਸੀਗਾ, ਜਿਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਇਹ ਸਾਰਿਆਂ ਤੇ ਪੱਤੇ ਨਿਕਲੇ ਆਏ ਤੇ ਜੜਾਂ ਵੀ ਬਣ ਗਈਆਂ ਨੀਚੇ।
ਇਹ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਦੁਬਾਰਾ ਲਗਾਉਣਾ ਹੈ ਤਾਂ ਕਿ ਇਹ ਇੱਕ ਪ੍ਰੋਪਰ ਗਰੋਥ ਫੜੇ, ਤੇ ਉਹਦੇ ਲਈ ਮੈਂ ਪੋਟ ਵੀ ਚੇਂਜ ਕਰ ਰਹੀ ਹਾਂ। ਤੇ ਆਪਾਂ ਮਿੱਟੀ ਦੇ ਵਿੱਚ ਦੇਖ ਲਓ ਆਪਾਂ ਮਿੱਟੀ ਕਿਵੇਂ ਰੈਡੀ ਕਰਨੀ ਹੈ, ਜਿਹਦੇ ਲਈ ਮੈਂ ਇੰਨੀ ਕੁ ਮਾਤਰਾ ਨੀਮ ਖਲੀ ਦੀ ਖਾਦ ਦੀ ਲਈ ਆ ਤੇ ਇਹ ਆਪਣੀ ਗੋਬਰ ਵਾਲੀ ਖਾਦ ਆ ਗਈ। ਤੇ ਇਹ ਜਿਹੜੀ ਇਹ ਵਾਲੀ ਮਿੱਟੀ ਸੀ, ਇਹ ਥੋੜੀ ਜਿਹੀ ਚਿੱਕਣੀ ਹੋ ਚੁੱਕੀ ਸੀਗੀ, ਤੇ ਹੁਣ ਇਹਦੇ ਵਿੱਚ ਆਪਾਂ ਥੋੜੀ ਰੇਤਲੀ ਮਿੱਟੀ ਯੂਜ਼ ਕਰਾਂਗੇ। ਇੰਨੀ ਕੁ ਆਪਾਂ ਮਿੱਟੀ ਰੇਤਲੀ ਪਾਵਾਂਗੇ। ਤੇ ਦੋਸਤੋ, ਇੱਕ ਚਮਚਾ ਆਪਾਂ ਇਸ ਮਿੱਟੀ ਵਿੱਚ ਹਲਦੀ ਦਾ ਐਡ ਕਰਾਂਗੇ। ਇਹ ਹਲਦੀ ਕੀੜੇ ਮਕੌੜਿਆਂ ਤੋਂ ਬਚਾਉਂਦੀ ਆ ਆਪਣੇ ਪੌਦੇ ਦੀਆਂ ਜੜ੍ਹਾਂ ਨੂੰ। ਤੇ ਆਪਾਂ ਹੁਣ ਇਹਨੂੰ ਸਾਰੇ ਨੂੰ ਮਿਕਸ ਕਰ ਲਾਂਗੇ ਪ੍ਰੋਪਰ ਚੰਗੀ ਤਰ੍ਹਾਂ। ਤੇ ਦੋਸਤੋ, ਮਿੱਟੀ ਮੇਰੀ ਮਿਕਸ ਹੋ ਚੁੱਕੀ ਹੈ, ਸਾਰਾ ਕੁਝ ਮੈਂ ਇਹਦੇ ਵਿੱਚ ਮਿਕਸ ਕਰ ਲਿਆ। ਤੇ ਇਹਦੇ ਵਿੱਚ ਨਾ ਕਾਫੀ ਵੱਡਾ ਇਹਨਾਂ ਨੇ ਸੁਰਾਖ ਦਿੱਤਾ ਹੋਇਆ ਹੈ। ਆਪਾਂ ਇਹਨੂੰ ਸੁਰਾਖ ਨੂੰ ਥੋੜਾ ਜਿਹਾ ਹਲਕਾ ਛੋਟਾ ਕਰਨ ਲਈ ਨਾ ਇਹਦੇ ਵਿੱਚ ਇੱਕ ਪੱਥਰ ਰੱਖਾਂਗੇ। ਪਾਣੀ ਡਰੇਨੇਜ ਹੋਏਗਾ ਸਾਈਡ ਤੋਂ, ਪਰ ਇਹ ਕਿਉਂਕਿ ਇਹਦੇ ਵਿੱਚ ਨਾ ਜ਼ਿਆਦਾ ਮਿੱਟੀ ਨੀਚੇ ਗਿਰਦੀ ਰਹਿੰਦੀ ਹੈ, ਇਸ ਕਰਕੇ ਆਪਾਂ ਇਹਨੂੰ ਥੋੜਾ ਜਿਹਾ ਢੱਕ ਦਾਂਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਿੱਟੀ। ਤੇ ਦੋਸਤੋ, ਆਪਾਂ ਨਾ ਇਹਨੂੰ ਥੋੜਾ ਜਿਹਾ ਛੋਟਾ ਕਰਾਂਗੇ, ਇੱਥੋਂ ਕ੍ਰੌਪ ਕਰ ਦਾਂਗੇ, ਥੋੜਾ ਜਿਹਾ ਛੋਟਾ ਕਰ ਦਾਂਗੇ। ਤੇ ਹੁਣ ਆਪਾਂ ਇਹਨਾਂ ਦੀਆਂ ਜੜ੍ਹਾਂ ਨੂੰ ਲਗਾਵਾਂਗੇ ਇਹਦੇ ਵਿੱਚ। ਇਹ ਵਾਲੀ ਆਪਾਂ ਚੀਜ਼ ਤੋੜ ਦਾਂਗੇ, ਇਹ ਪੱਤੇ ਤੋੜ ਕੇ ਆਪਾਂ ਜੜ ਜੜ ਲਗਾਵਾਂਗੇ। ਤੇ ਦੋਸਤੋ, ਆਪਾਂ ਇਹਦੇ ਵਿੱਚ ਇੰਨੀ ਕੁ ਮਿੱਟੀ ਪਾਵਾਂਗੇ ਤੇ ਮਿੱਟੀ ਪਾ ਕੇ ਹੁਣ ਇਹਦੇ ਨੂੰ ਆਪਾਂ ਇਹਨੂੰ ਪ੍ਰੋਪਰ ਪਾਣੀ ਦੇਵਾਂਗੇ ਇੱਕ ਵਾਰੀ, ਤਾਂ ਕਿ ਨੀਚੇ ਤੱਕ ਆਪਣਾ ਪਾਣੀ ਜੜ ਤੱਕ ਪਹੁੰਚ ਜੇ। ਤੇ ਦੋਸਤੋ, ਹੁਣ ਆਪਾਂ ਇਹਨੂੰ ਪਾਣੀ ਦੇ ਦਾਂਗੇ, ਐਨ ਇੱਕ ਵਾਰ ਪ੍ਰੋਪਰ ਗਿੱਲਾ ਕਰਕੇ ਪਾਣੀ ਦੇਵਾਂਗੇ, ਐਨ ਖੁੱਲਾ ਜਿਹਾ ਛੱਡ ਕੇ। ਤੇ ਦੋਸਤੋ, ਇਹਦੀ ਡੈਕੋਰੇਸ਼ਨ ਵਾਸਤੇ ਨਾ ਮੈਨੂੰ ਇਹ ਕਲਰ ਸਟੋਨ ਉੱਥੇ ਬਹੁਤ ਵਧੀਆ ਲੱਗੇ ਸੀ, ਜੋ ਮੈਂ ਲੈ ਕੇ ਆਈ ਹਾਂ। ਤੇ ਹੁਣ ਆਪਾਂ ਡੈਕੋਰੇਸ਼ਨ ਲਈ ਉਹ ਇਹਦੇ ਉੱਪਰ ਏਦਾਂ ਰੱਖ ਦਾਂਗੇ, ਜਿਹਦੇ ਨਾਲ ਨਾ ਇਹ ਬਹੁਤ ਪਿਆਰਾ ਜਿਹਾ ਲੱਗੇਗਾ। ਇਹ ਜੋ ਹੈ, ਇਹ ਕੇਜੀ ਦੇ ਹਿਸਾਬ ਨਾਲ ਮਿਲਦੇ ਆ। ਮਤਲਬ ਉਹਨਾਂ ਨੇ ਮੈਨੂੰ ਇਹ 100 ਰੁਪਏ ਦੇ 1 ਕਿਲੋ ਕਹਿ ਰਹੇ ਸੀ, 1 kg ਕਹਿ ਰਹੇ ਸੀ, ਪਰ ਮੈਂ ਹਾਫ kg ਹੀ ਲਏ ਕਿਉਂਕਿ ਮੈਨੂੰ ਏਸੇ ਪੋਟ ਵਾਸਤੇ ਚਾਹੀਦੇ ਸੀ। ਤੇ ਐਦਾਂ ਆਪਾਂ ਇਹਨੂੰ ਕੁਛ ਯੂਨੀਕ ਜਿਹਾ ਬਣਾ ਦਾਂਗੇ ਤਾਂ ਕਿ ਦੇਖਣ ਲਈ ਅੱਛਾ ਲੱਗੇ। ਤੇ ਦੋਸਤੋ, ਜਦੋਂ ਇਹ ਮਨੀ ਪਲਾਂਟ ਪੂਰਾ ਪ੍ਰੋਪਰ ਗਰੋਥ ਹੋਊਗਾ ਨਾ, ਮਤਲਬ ਇਹਦੀਆਂ ਜਿਹੜੀਆਂ ਟਾਹਣੀਆਂ ਵੱਡੀਆਂ ਹੋ ਜਾਣਗੀਆਂ, ਤਾਂ ਇਹ ਹੋਰ ਵੀ ਵਧੀਆ ਲੱਗੇਗਾ, ਪੂਰਾ ਭਰ ਕੇ ਆਏਗਾ। ਤੇ ਦੋਸਤੋ, ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਐਂਡ ਚੈਨਲ ਨੂੰ ਫੋਲੋ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਦੋਸਤੋ, ਬਾਏ ਬਾਏ।